ਮੌਤ ਆਈ ਤੇ ਹਿਸਾਬ ਕਿਤਾਬ ਕਰਦਾ ਪਿਆ ਸੇਠ ਸਾਰੀ ਦਿਹਾੜੀ ਦਾ, ਕਿਹਨੂੰ ਦਿੱਤੇ, ਕਿਹਦੇ ਕੋਲੋਂ ਲਏ, ਡਾਇਰੀ ਤੇ ਲਿਖੀ ਜਾ ਰਿਹਾ ਹੈ। ਤੇ ਧਰਮਰਾਜ ਆਣ ਕੇ ਸਿਰਹਾਣੇ ਖਲੋ ਗਿਆ। ਕਹਿੰਦਾ, ਸੇਠ ਜੀ ਚੱਲੀਏ? ਕਹਿੰਦਾ, ਕਿੱਥੇ ਜਾਣਾ ਹੈ? ਤੇਰਾ ਸਮਾਂ ਆ ਗਿਆ। ਕਹਿੰਦਾ, ਸਮਾਂ ਆ ਗਿਆ? ਮੈਂ ਤੇ ਹਾਲੇ ਇੰਨੇ ਕੰਮ ਕਰਨੇ, ਵੇਖ ਕਿੰਨਾ ਡਾਇਰੀ ਭਰੀ ਪਈ ਹੈ ਲੈਣ ਦੇਣ ਵਾਸਤੇ, ਇਹਨੂੰ ਦੇਣੇ ਨੇ, ਇਹਦੇ ਕੋਲੋਂ ਲੈਣੇ ਨੇ, ਕਿੰਨਾ ਕੰਮ ਹੈ ਮੇਰਾ ਤੇ ਮੈਂ ਕਿੱਧਰ ਜਾਵਾਂਗਾ? ਕਹਿੰਦੇ, ਹੁਣ ਤੇ ਤੁਰਨਾ ਪਏਗਾ। ਕਹਿੰਦਾ, ਇੱਕ ਰਾਤ ਦਾ ਸਮਾਂ ਮਿਲ ਸਕਦਾ ਹੈ? ਤੇ ਧਰਮਰਾਜ ਕਹਿੰਦਾ, ਕੀ ਕਰਨਾ ਹੈ? ਨਾਮ ਜਪਣਾ ਹੋਣਾ ਹੈ ਵੀ ਸਾਰੀ ਜ਼ਿੰਦਗੀ ਠੱਗੀਆਂ ਮਾਰੀਆਂ ਤੇ ਹੁਣ ਇਰਾਦਾ ਇੱਕ ਰਾਤ ਜਪ ਲਵਾਂਗਾ, ਮੁਕਤ ਹੋ ਜਾਵਾਂਗਾ, ਜੁੜ ਲਾਂਗਾ ਪਰਮਾਤਮਾ ਦੇ ਨਾਲ। ਕਹਿੰਦਾ, ਨਹੀਂ, ਨਾਮ ਨੂਮ ਨਹੀਂ ਜਪਣਾ, ਹਾਲੇ ਕੁਝ ਬੜੇ ਹਿਸਾਬ ਇਦਾਂ ਦੇ ਨੇ ਡਾਇਰੀ ਤੇ ਲਿਖਣ ਵਾਲੇ, ਮੈਂ ਚਲਾ ਜਾਵਾਂਗਾ, ਘੱਟੋ ਘੱਟ ਬੱਚਿਆਂ ਨੂੰ ਤੇ ਪਤਾ ਹੋਏਗਾ ਇਹਨੂੰ ਇਹਨੂੰ ਦਿੱਤੇ ਨੇ, ਇਹਦੇ ਇਹਦੇ ਕੋਲ ਲੈਣੇ। ਮਹਾਰਾਜ ਕਹਿੰਦੇ, ਇੰਨਾ ਮਾਇਆ ਵਿੱਚ ਫਸਿਆ, ਇੰਨਾ ਵਿਖਿਆ ਦੇ ਪਿੱਛੇ ਲੱਗਾ, ਮੌਤ ਦੇ ਕੰਢੇ ਆਣ ਕੇ ਖੜਾ ਹੈ ਤੇ ਫਿਰ ਵੀ ਧਿਆਨ ਪੈਸੇ ਵਾਲੇ ਪਾਸੇ ਹੀ ਹੈ, ਮਾਇਆ ਵਾਲੇ ਪਾਸੇ ਹੀ ਹੈ।